ਸਤਿ ਸ੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ ਤੇ ਪ੍ਰੋਗਰਾਮ ਅਣਫੋਲੇ ਵਰਕੇ ਦੀ ਅਗਲੀ ਕਿਸ਼ਤ ਲੈ ਕੇ ਤੁਹਾਡੇ ਰੂਬਰੂ ਹਾਂ। ਅਸੀਂ ਬਥੇਰੀ ਕੋਸ਼ਿਸ਼ ਕਰਦੇ ਹਾਂ ਕਿ ਪ੍ਰੋਗਰਾਮ ਨੂੰ ਲਗਾਤਾਰ ਤੁਹਾਡੇ ਰੂਬਰੂ ਕੀਤਾ ਜਾਵੇ, ਪਰ ਫਿਰ ਵੀ ਸਾਡੇ ਕੋਲ ਗੈਪ ਪੈ ਜਾਂਦਾ ਤੇ ਉਸ ਗੈਪ ਦੇ ਬਾਵਜੂਦ ਵੀ ਤੁਸੀਂ ਸਾਨੂੰ ਬੜਾ ਪਿਆਰ ਦਿੰਦੇ ਹੋ, ਅਸੀਂ ਇਸ ਵਾਸਤੇ ਤੁਹਾਡੇ ਸ਼ੁਕਰਗੁਜ਼ਾਰ ਹਾਂ। ਅੱਜ ਆਪਾਂ ਗੱਲ ਕਰਾਂਗੇ ਪ੍ਰੋਗਰਾਮ ਦੇ ਵਿੱਚ ਪੰਜਾਬੀਆਂ ਦੀ ਬੜੀ ਹਰਮਨ ਪਿਆਰੀ ਗਾਇਕਾ, ਖਾਸ ਕਰਕੇ ਦੁਗਾਣਿਆਂ ਦੇ ਸ਼ੌਕੀਨ ਨੇ ਜਿੰਨੇ, ਉਹਨਾਂ ਦੇ ਦਿਲਾਂ ਵਿੱਚ ਘਰ ਕਰੀ ਬੈਠੀ ਆ ਉਸ ਗਾਇਕਾ ਦੀ ਆਵਾਜ਼। ਪੰਜਾਬੀ ਸੰਗੀਤ ਦੀ ਜਦੋਂ ਵੀ ਕਿਤੇ ਗੱਲ ਚੱਲੇਗੀ ਤੇ ਉਹ ਗੱਲਬਾਤ ਜਿਹੜੀ ਉਹ ਦੁਗਾਣਿਆਂ ਦੇ ਜ਼ਿਕਰ ਤੋਂ ਬਿਨਾਂ ਅਧੂਰੀ ਰਹੇਗੀ। ਦੁਗਾਣੇ ਸਾਡੇ ਪੰਜਾਬੀ ਸੰਗੀਤ ਦਾ ਇੱਕ ਅਨਿੱਖੜਵਾਂ ਅੰਗ ਨੇ। ਇਹਨਾਂ ਦੁਗਾਣਿਆਂ ਨੂੰ ਪੰਜਾਬ ਦੇ ਸਿਰਮੌਰ ਕਲਾਕਾਰਾਂ ਨੇ ਗਾਇਆ ਜੋੜੀਆਂ ਦੇ ਰੂਪ ਦੇ ਵਿੱਚ। ਜਦੋਂ ਤੋਂ ਦੁਗਾਣਿਆਂ ਦੀ ਸ਼ੁਰੂਆਤ ਹੋਈ ਆ ਪੰਜਾਬੀ ਸੰਗੀਤ ਜਗਤ ਦੇ ਵਿੱਚ, ਤੇ ਸਾਡੇ ਪੰਜਾਬੀ ਜੀ ਭਰ ਕੇ ਉਹਨਾਂ ਗਾਣਿਆਂ ਦਾ, ਉਹਨਾਂ ਦੁਗਾਣਿਆਂ ਦਾ ਆਨੰਦ ਮਾਣਦੇ ਆ ਰਹੇ ਨੇ। ਤੇ ਦੁਗਾਣਿਆਂ ਦੇ ਵਿੱਚ ਆਪਣੀਆਂ ਅਮਿੱਟ ਪੈੜਾਂ ਪਾਉਣ ਵਾਲੀ ਇੱਕ ਗਾਇਕਾ ਸੀ Surinder Sonia.
ਹੋ ਪਾਵੇ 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 ਪਾਵੇ, ਬਿੱਲੋ ਨੀ ਦਾਲ ਚੀਨੀ ਰੰਗ ਦਾ ਲਹਿੰਗਾ ਉੱਡਦਾ ਹਵਾ ਵਿੱਚ ਜਾਵੇ। ਬਿੱਲੋ ਨੀ ਦਾਲ ਚੀਨੀ ਰੰਗ ਦਾ ਲਹਿੰਗਾ ਉੱਡਦਾ ਹਵਾ ਵਿੱਚ ਜਾਵੇ।
ਪਾਵੇ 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 ਪਾਵੇ, ਉੱਡਦੀ ਧੂੜ ਦਿਸੇ ਵੇ ਬਹੁਤਾ ਯਾਰ ਦਾ ਨਜ਼ਰ ਨਾ ਆਵੇ। ਉੱਡਦੀ ਧੂੜ ਦਿਸੇ ਵੇ ਬਹੁਤਾ ਯਾਰ ਦਾ ਨਜ਼ਰ ਨਾ ਆਵੇ।
ਅੱਜ ਆਪਾਂ ਗੱਲ ਕਰਾਂਗੇ Surinder Sonia ਜੀ ਦੇ ਬਾਰੇ। Surinder Sonia ਜੀ ਦਾ ਜਨਮ ਦੋ ਜੁਲਾਈ ਉੱਨੀ ਸੌ ਛਿਆਲੀ ਨੂੰ ਪਾਕਿਸਤਾਨ ਦੇ ਗੁਜਰਾਂਵਾਲਾ ਵਿਖੇ ਪਿਤਾ ਜੀ ਸਰਦਾਰ ਕੇਸਰ ਸਿੰਘ ਕੋਹਲੀ ਅਤੇ ਮਾਤਾ ਜੀ ਸ੍ਰੀਮਤੀ ਪ੍ਰਕਾਸ਼ ਕੌਰ ਕੋਹਲੀ ਜੀ ਦੇ ਘਰ ਹੋਇਆ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਉਹਨਾਂ ਦਾ ਪਰਿਵਾਰ ਚੜ੍ਹਦੇ ਪੰਜਾਬ ਆ ਗਿਆ। ਉਹਨਾਂ ਨੇ ਪੰਜਾਬ ਤੋਂ ਜਾ ਕੇ ਲਖਨਊ ਰਹਿਣਾ ਸ਼ੁਰੂ ਕਰ ਦਿੱਤਾ। ਦਸ ਕੁ ਸਾਲ ਰਿਫਿਊਜੀ ਕੈਂਪ ਦੇ ਵਿੱਚ ਰਹਿਣ ਤੋਂ ਮਗਰੋਂ ਉਹ ਦੁਬਾਰਾ ਫਿਰ ਲੁਧਿਆਣੇ ਆ ਗਏ।
ਪੀਣੀ ਛੱਡ ਦੇ ਸਰਦਾਰਾ, ਪੀ ਕੇ ਤੂੰ ਫਿਰੇ ਅਵਾਰਾ, ਕਿੱਦਾਂ ਹੁਣ ਹੋਊ ਗੁਜ਼ਾਰਾ, ਕਰ ਕਰ ਮਿੰਨਤਾਂ ਗਈ ਹਾਰ ਵੇ ਸ਼ਰਾਬੀਆ, ਵੇਖ ਕੇ ਤੁਰ ਜਾਊ ਤੇਰੀ ਨਾਰ।
ਨੀ ਮੈਂ ਜੱਜ ਹਣੇ ਤੱਕਦਾ ਰਹੂੰ ਮੈਂ ਤੇਰਾ ਰਾਹ।
Surinder Sonia ਜੀ ਦੇ ਪਿਤਾ ਜੀ ਸਰਦਾਰ ਕੇਸਰ ਸਿੰਘ ਹੋਰਾਂ ਨੂੰ ਵੀ ਸੰਗੀਤ ਦੇ ਨਾਲ ਲਗਾਅ ਸੀ।
ਅਤੇ ਉਹ ਕਈ ਸਾਜ਼ ਵਜਾ ਲੈਂਦੇ ਸਨ। ਉਹ ਗੁਰਦੁਆਰਿਆਂ ਦੇ ਵਿੱਚ ਕੀਰਤਨ ਵੀ ਕਰਦੇ ਸਨ ਤੇ ਉਹਨਾਂ ਦੇ ਨਾਲ ਸੁਰਿੰਦਰ ਸੋਨੀਆ ਵੀ ਛੋਟੇ ਹੁੰਦਿਆਂ ਕੀਰਤਨ ਕਰਿਆ ਕਰਦੀ ਸੀ। ਲਖਨਊ ਰਹਿੰਦਿਆਂ ਤੇ ਲਖਨਊ ਤੋਂ ਲੁਧਿਆਣੇ ਤੱਕ ਆਉਂਦਿਆਂ ਸੁਰਿੰਦਰ ਸੋਨੀਆ ਜੀ ਨੇ ਦਸ ਕੁ ਜਮਾਤਾਂ ਪਾਸ ਕਰ ਲਈਆਂ। ਸੁਰਿੰਦਰ ਸੋਨੀਆ ਹੋਰੀ ਚਾਰ ਭੈਣਾਂ ਸਨ। ਸੁਰਿੰਦਰ ਸੋਨੀਆ ਤੋਂ ਇਲਾਵਾ ਉਹਨਾਂ ਦੀਆਂ ਤਿੰਨ ਭੈਣਾਂ ਹੋਰ ਸਨ। ਆਪਣੇ ਪਿਤਾ ਜੀ ਦੇ ਨਾਲ ਗੁਰਦੁਆਰਾ ਸਾਹਿਬਾਨ ਦੇ ਵਿੱਚ ਕੀਰਤਨ ਕਰਦਿਆਂ, ਉਹਨਾਂ ਦੇ ਨਾਲ ਗਾਉਂਦਿਆਂ ਉਹਨਾਂ ਦਾ ਜਿਹੜਾ ਗਾਇਕੀ ਦਾ ਸ਼ੌਂਕ ਸੀ ਉਹ ਵੱਧਦਾ ਗਿਆ।
ਮੀਂਹ ਬਰਸੇ ਬਿਜਲੀ ਕੜਕੇ,
ਭਿੱਜ ਗਈਆਂ ਦਿਓਰਾਂ ਪੂਣੀਆਂ,
ਮੀਂਹ ਬਰਸੇ ਬਿਜਲੀ ਕੜਕੇ,
ਭਿੱਜ ਗਈਆਂ ਦਿਓਰਾਂ ਪੂਣੀਆਂ,
ਤੁਹਾਡੇ ਬਾਰੇ ਭਿੱਜ ਗਏ ਚਰਖੇ,
ਭਿੱਜ ਗਈਆਂ ਦਿਓਰਾਂ ਪੂਣੀਆਂ,
ਸਾਉਣ ਮਹੀਨਾ ਬੱਦਲੀਆਂ ਛਾਈਆਂ, ਘਟਾ ਕਾਲੀਆਂ ਨੀ ਚੜ੍ਹ ਕੇ ਆਈਆਂ, ਰੂਹ ਮਿੱਤਰਾਂ ਦੀ ਤਰਸੇ,
ਭਿੱਜ ਗਈਆਂ ਦਿਓਰਾਂ ਪੂਣੀਆਂ,
ਤੁਹਾਡੇ ਬਾਰੇ ਭਿੱਜ ਗਏ ਚਰਖੇ।
ਭਿੱਜ ਗਈਆਂ ਦਿਓਰਾਂ ਪੂਣੀਆਂ।
ਲੁਧਿਆਣਾ ਗਾਇਕੀ ਦੀ ਉਸ ਵੇਲੇ ਇੱਕ ਬਹੁਤ ਵੱਡੀ ਮੰਡੀ ਸੀ ਤੇ ਬੜੇ ਜਿਹੜੇ ਨਾਮ ਆ ਉਹ ਤਤਪਰ ਸਨ ਆਪਣਾ ਨਾਮ ਗਾਇਕੀ ਦੇ ਵਿੱਚ ਸਥਾਪਿਤ ਕਰਨ ਦੇ ਲਈ। ਉਸ ਵੇਲੇ ਸੁਰਿੰਦਰ ਸੋਨੀਆ ਜੀ ਨੇ ਸੰਤ ਰਾਮ ਖੀਵਾ ਜੀ ਪਾਸੋਂ ਸੰਗੀਤ ਦੀ ਸਿੱਖਿਆ ਗ੍ਰਹਿਣ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਤੋਂ ਬਾਅਦ ਉਸਤਾਦ ਜਸਵੰਤ ਭੰਵਰਾ ਜੀ ਤੇ ਉਸ ਵੇਲੇ ਦੀ ਸੁਪ੍ਰਸਿੱਧ ਗਾਇਕਾ ਸਵਰਨ ਲਤਾ ਜੀ ਦੇ ਕੋਲੋਂ ਵੀ ਸੁਰਿੰਦਰ ਸੋਨੀਆ ਜੀ ਨੇ ਸੰਗੀਤ ਦੀ ਸਿੱਖਿਆ ਲੈਣੀ ਨਾਲ ਨਾਲ ਜਾਰੀ ਰੱਖੀ।
ਸੱਤ ਵਿੱਚ ਟਕੂਆ ਖੜਕੇ ਭੱਜ ਜਾਵੇ ਮਿੱਤਰਾ, ਟਕਵਤ ਟਕੂਆ ਖੜਕੇ।
ਉਸ ਵੇਲੇ ਸੰਤ ਰਾਮ ਖੀਵਾ ਜੀ ਦੇ ਨਾਲ ਸੁਰਿੰਦਰ ਸੋਨੀਆ ਜੀ ਨੇ ਸਟੇਜੀ ਪ੍ਰੋਗਰਾਮ ਵੀ ਕੀਤੇ, ਪਰ ਉਹਨਾਂ ਦੀ ਰਿਕਾਰਡਿੰਗ ਕੋਈ ਨਹੀਂ ਹੋ ਸਕੀ। ਫਿਰ ਉੱਨੀ ਸੌ ਪਝੱਤਰ ਦੇ ਵਿੱਚ ਸੁਰਿੰਦਰ ਸੋਨੀਆ ਜੀ ਦੀ ਰਿਕਾਰਡਿੰਗ ਦੀ ਸ਼ੁਰੂਆਤ ਹੁੰਦੀ ਹੈ। ਉਸ ਵੇਲੇ ਇੱਕ ਫਿਲਮ ਰਿਲੀਜ਼ ਹੋਈ ਤੇਰੀ ਮੇਰੀ ਇੱਕ ਜਿੰਦੜੀ, ਇੰਦਰਜੀਤ ਹਸਨਪੁਰੀ ਹੋਰਾਂ ਨੇ ਫਿਲਮ ਬਣਾਈ ਸੀਗੀ ਤੇ ਉਸ ਫਿਲਮ ਦੇ ਵਿੱਚ ਨਰਿੰਦਰ ਬੀਬਾ ਜੀ, ਕ੍ਰਿਸ਼ਨਾ ਕੈਲੇ ਜੀ ਅਤੇ ਸੁਰਿੰਦਰ ਸੋਨੀਆ ਨੇ ਇੱਕ ਗੀਤ ਗਾਇਆ ਸੀ ਪਿਆਰ ਕਿੰਜ ਪਾਈ ਦਾ। ਉਹ ਗੀਤ ਫਿਲਮ ਦੇ ਵਿੱਚ ਆਇਆ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੀ ਜਿਹੜੀ ਗਾਇਕੀ ਦੀ ਸ਼ੁਰੂਆਤ ਆ ਉਹ ਪਲੇ ਬੈਕ ਗਾਇਕਾ ਵਜੋਂ ਹੋਈ ਸੀ।
ਅਲਖ ਨਿਰੰਜਨ।
ਜੈ ਸੰਤਾਂ ਦੀ।
ਗੱਲ ਇਹ ਹੈ ਬੀਬੀ, ਸੰਤਾਂ ਨੂੰ ਪਾਣੀ ਪਿਲਾ ਦੇ, ਤੇਰੇ ਸਭ ਕਾਰਜ ਰਾਸ ਹੋਣਗੇ।
ਅੱਛਾ ਬਾਬਾ ਜੀ।
ਦੋ ਘੁੱਟ ਪਿਆ ਦੇ ਨੀ, ਵੈਰ ਨੇ ਪਰਦੇਸੀ ਨੂੰ ਪਾਣੀ, ਰੱਬ ਮੁੰਡਾ ਦੇਵੇ ਨੀ ਤੈਨੂੰ ਇਹ ਜੋਗੀ ਦੀ ਬਾਣੀ।
ਫੜ ਪਾਣੀ ਪੀ ਲੈ ਵੇ ਜੋਗੀਆ, ਤੁਰ ਜਾ ਚੁੱਪ ਚੁਪੀਤਾ, ਮੈਂ ਅਜੇ ਕੁਆਰੀ ਵੇ, ਇਹ ਕੀ ਵਚਨ ਭੁੱਲਣਾ ਕੀਤਾ।
ਪਰ ਸਬੱਬ ਐਸਾ ਬਣਿਆ ਕਿ ਅਸਲੋਂ ਨਵੀਂ ਗਾਇਕਾ ਹੋਣ ਦੇ ਕਾਰਨ ਉਹਨਾਂ ਦਾ ਨਾਂ ਜਿਹੜਾ ਉਹ ਰਿਕਾਰਡ ਦੇ ਉੱਤੇ ਨਹੀਂ ਛਪ ਸਕਿਆ ਗਾਇਕਾ ਵਜੋਂ। ਉੱਥੇ ਨਰਿੰਦਰ ਬੀਬਾ ਜੀ ਅਤੇ ਕ੍ਰਿਸ਼ਨਾ ਕੈਲੇ ਜੀ ਦਾ ਨਾਂ ਲਿਖਿਆ ਹੋਇਆ। ਨਾਂ ਫਿਲਮ ਦੀ ਨੰਬਰੀ ਦੇ ਵਿੱਚ ਗਾਇਕਾ ਵਜੋਂ ਸੁਰਿੰਦਰ ਸੋਨੀਆ ਜੀ ਦਾ ਨਾਂ ਦਰਜ ਹੈ। ਉਸ ਫਿਲਮ ਦੇ ਗੀਤ ਤੋਂ ਬਾਅਦ ਫਿਰ ਸੁਰਿੰਦਰ ਸੋਨੀਆ ਜੀ ਦਾ ਇੱਕ ਗੀਤ ਨਰਿੰਦਰ ਬੀਬਾ ਜੀ ਦੇ ਨਾਲ ਬੜਾ ਮਕਬੂਲ ਹੋਇਆ ਸੀ, ਛੜਾ ਜੇਠ ਨਾ ਹੋਵੇ ਕਿਸੇ ਨਾਰ ਦਾ ਨੀ।
ਛੜਾ ਜੇਠ ਨਾ ਹੋਵੇ ਕਿਸੇ ਨਾਰ ਦਾ ਨੀ, ਛੜਾ ਜੇਠ ਨਾ ਹੋਵੇ ਕਿਸੇ ਨਾਰ ਦਾ ਨੀ, ਰਹਿੰਦਾ ਹਰ ਵੇਲੇ ਝਾਤੀਆਂ ਹੀ ਮਾਰਦਾ ਨੀ। ਛੜਾ ਜੇਠ ਨਾ ਹੋਵੇ ਕਿਸੇ ਨਾਰ ਦਾ ਨੀ, ਛੜਾ ਜੇਠ ਨਾ ਹੋਵੇ ਕਿਸੇ ਨਾਰ ਦਾ ਨੀ।
ਫਿਰ ਛੇਤੀ ਉਹਨਾਂ ਦਾ ਸੈੱਟ ਸੁਰਿੰਦਰ ਸ਼ਿੰਦਾ ਜੀ ਦੇ ਨਾਲ ਬਣ ਗਿਆ। ਸੁਰਿੰਦਰ ਸ਼ਿੰਦਾ ਜੀ ਦੇ ਉਦੋਂ ਤਿੰਨ ਕੁ ਗੀਤ ਬੀਬਾ ਸੁਦੇਸ਼ ਕਪੂਰ ਜੀ ਦੇ ਨਾਲ ਜਸਵੰਤ ਭੌਰਾ ਜੀ ਦੇ ਉਦਮਾਂ ਸਦਕਾ ਉਹਨਾਂ ਦੇ ਸੰਗੀਤ ਦੇ ਵਿੱਚ ਰਿਲੀਜ਼ ਹੋ ਚੁੱਕੇ ਸਨ। ਸੁਰਿੰਦਰ ਸ਼ਿੰਦਾ ਅਤੇ ਸੁਰਿੰਦਰ ਸੋਨੀਆ ਜੀ ਦੇ ਦੋ ਦਰਜਨ ਗੀਤ ਜਿਹੜੇ ਮਾਰਕੀਟ ਦੇ ਵਿੱਚ ਆਏ ਤੇ ਖੂਬ ਚੱਲੇ, ਜਿਨ੍ਹਾਂ ਦੇ ਵਿੱਚੋਂ ਆਪਾਂ ਜ਼ਿਕਰ ਕਰ ਸਕਦੇ ਹਾਂ ਮੈਂ ਡਿੱਗੀ ਤਿਲਕੇ, ਸਾਨੂੰ ਵੀ ਕਢਾ ਦੇ ਇੱਕ ਛੱਲਾ ਮੁੰਡਿਆ, ਨਹੀਂ ਤਾਂ ਰੋਲੇਗਾ ਸਿਆਲ ਵਿੱਚ ਕੱਲਾ ਮੁੰਡਿਆ, ਪਤਲੀ ਪਤੰਗ ਕੁੜੀ ਫੁੱਲ ਵਰਗੀ, ਭਾਬੀ ਤੇਰਾ ਦਿਓਰ ਕੁਵਾਰਾ, ਵੇ ਸ਼ਰਾਬੀਆ ਪੇਕੇ ਤੁਰ ਜਾਊ ਤੇਰੀ ਨਾਲ, ਬੋਲੇ ਚਿਮਟਾ ਸਾਧ ਦੇ ਡੇਰੇ, ਮੈਂ ਕੀ ਕਰਾਂ ਕਰਤਾਰੋ ਗੱਡੀ ਛੇ ਸਿਲੰਡਰ ਦੀ। ਇਹ ਸਾਰੇ ਹੀ ਗੀਤ ਬਹੁਤ ਮਕਬੂਲ ਹੋਏ ਤੇ ਇਸ ਜੋੜੀ ਨੇ ਸੈਂਕੜੇ ਪ੍ਰੋਗਰਾਮ ਵੀ ਲਾਏ।
ਇੱਕ ਗੱਲ ਕਸੂਤੀ ਹੋਈ ਨੀ, ਇੱਕ ਗੱਲ ਕਸੂਤੀ ਹੋਈ ਨੀ, ਮੈਂ ਜਿਉਂਦੀ ਅੜੀਆ ਮੋਈ ਨੀ, ਮੈਂ ਜਿਉਂਦੀ ਅੜੀਆ ਮੋਈ ਨੀ। ਇੱਕ ਗੱਲ ਕੁੜੇ ਨਾ ਵੱਲ ਕੁੜੇ, ਗੱਲ ਹੋਈ ਕਹਾਣੀ ਖੋਟੀ ਨੀ। ਮੈਂ ਗਿੱਜੀ ਤਿਲਕ ਕੇ ਚੜੇ ਜੇਠ ਨੇ ਚੋਟੀ ਨੀ, ਮੈਂ ਗਿੱਜੀ ਤਿਲਕ ਕੇ।
ਲੈ ਗਈ ਮੁਖੜੇ ਤੋਂ ਫੁਲਕਾਰੀ ਨੀ, ਮੁਖੜੇ ਤੋਂ ਫੁਲਕਾਰੀ ਨੀ, ਫਿਰਦੀ ਸੀ ਰੂਪ ਸਵਾਰੀ ਨੀ, ਸੀ ਰੂਪ ਸਵਾਰੀ ਨੀ। ਤੇਰੇ ਛੜੇ ਜੇਠ ਦੇ ਭਾਰ ਕੁੜੇ, ਤੂੰ ਲੈਣ ਗਈ ਸੀ ਸਾਰ ਕੁੜੇ, ਗੱਲ ਆਪਣੇ ਆਪ ਹੀ ਕਹਿ ਲਈ। ਤੂੰ ਚੱਕ ਛੜੇ ਜੇਠ ਨੇ ਬੁੱਕਲ ਦੇ ਵਿੱਚ ਲੈ ਲਈ, ਤੂੰ ਚੱਕ ਛੜੇ ਜੇਠ ਨੇ।
ਤਿੰਨ ਕੁ ਸਾਲ ਸੁਰਿੰਦਰ ਸ਼ਿੰਦਾ ਜੀ ਦਾ ਅਤੇ ਸੁਰਿੰਦਰ ਸੋਨੀਆ ਜੀ ਦਾ ਸੈੱਟ ਚੱਲਦਾ ਰਿਹਾ। ਇਹਨਾਂ ਨੇ ਸੈਂਕੜੇ ਪ੍ਰੋਗਰਾਮ ਵੀ ਲਾਏ ਅਤੇ ਦੋ ਦਰਜਨ ਦੇ ਕਰੀਬ ਜਿਹੜੇ ਉਹ ਗੀਤ ਰਿਕਾਰਡ ਹੋਏ। ਗੀਤਾਂ ਦਾ ਜ਼ਿਕਰ ਅਸੀਂ ਪਹਿਲਾਂ ਕਰ ਚੁੱਕੇ ਹਾਂ।
ਚੋਰੀ ਛੁਪੇ ਮਿਲ ਜਾਇਆ ਕਰ ਮਿੱਤਰਾ ਵੇ, ਮੇਰੀ ਮਾਂ ਭਰਮਾਂ ਦੀ ਮਾਰੀ।
ਆਏ ਹਾਏ ਹਾਏ, ਪਤਲੀ ਪਤੰਗ ਕੁੜੀ ਫੁੱਲ ਵਰਗੀ, ਕੱਢਦੀ ਦਰਾਂ ਚ ਫੁਲਕਾਰੀ।
ਹੁਣ ਚਮਕੀਲੇ ਕੋਈ ਚੱਲਦੀ ਨਾ ਪੇਸ਼ ਵੇ, ਮੁੱਕਦੀ ਮੈਂ ਜਾਵਾਂ ਜ਼ਰਾ ਮੇਰੇ ਵੱਲ ਵੇਖ ਵੇ। ਦਿਨੋ ਦਿਨ ਪਤਾ ਨਹੀਂ ਕੀ ਹੋਣ ਲੱਗਿਆ, ਹੌਕਿਆਂ ਚ ਮੁੱਕ ਗਈ ਮੈਂ ਸਾਰੀ।
ਉਸ ਤੋਂ ਬਾਅਦ ਉਹਨਾਂ ਅਸਲੋਂ ਨਵੇਂ ਮੁੰਡੇ ਜਿਹੜਾ ਇਹਨਾਂ ਦੇ ਨਾਲ ਪਹਿਲਾਂ ਸਟੇਜਾਂ ਤੇ ਕੰਮ ਕਰਦਾ ਸੀ ਤੇ ਸੁਰਿੰਦਰ ਸ਼ਿੰਦਾ ਜੀ ਦੇ ਨਾਲ ਉਹਨੇ ਗੁਰ ਧਾਰਨਾ ਵੀ ਕੀਤੀ ਸੀ। ਬਿਲਕੁਲ ਨਵੇਂ ਨਕੋਰ ਗਾਇਕ ਅਮਰ ਸਿੰਘ ਚਮਕੀਲਾ ਜੀ ਦੇ ਨਾਲ ਸੈੱਟ ਬਣ ਗਿਆ ਤੇ ਇਹਨਾਂ ਨੇ ਜਾ ਕੇ ਐਚ ਐਮ ਵੀ ਦੇ ਵਿੱਚ ਰਿਕਾਰਡਿੰਗ ਕਰਵਾ ਦਿੱਤੀ।
ਖੇਲਣਾ ਜਵਾਨੀ ਦੀਆਂ ਖੇਲ ਬਾਬਿਆ, ਖੇਲਣਾ ਜਵਾਨੀ ਦੀਆਂ ਖੇਲ ਬਾਬਿਆ, ਮੁੱਕ ਗਿਆ ਹਾਏ ਮੁੱਕ ਗਿਆ, ਹੁਣ ਮੁੱਕ ਗਿਆ ਤਿਲਾਂ ਵਿੱਚੋਂ ਤੇਲ ਬਾਬਿਆ।
ਉਹ ਠੱਤੀਆਂ ਪਿੰਡਾਂ 'ਚ ਮੇਰੀ ਬਣੀ ਠਾਠ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਨੀ। ਠੱਤੀਆਂ ਪਿੰਡਾਂ 'ਚ ਮੇਰੀ ਬਣੀ ਠਾਠ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਨੀ।
ਸੁਰਿੰਦਰ ਸੋਨੀਆ ਜੀ ਦੇ ਪਤੀ ਸ਼੍ਰੀ ਕਸ਼ਮੀਰੀ ਲਾਲ ਜੀ ਅਤੇ ਕੇਸਰ ਸਿੰਘ ਟਿੱਕੀ ਹੋਰਾਂ ਦੇ ਯਤਨਾਂ ਸਦਕਾ ਇਹ ਸੈੱਟ ਬਣਿਆ ਤੇ ਸੰਗੀਤ ਸਮਰਾਟ ਜਨਾਬ ਚਰਨਜੀਤ ਅਹੂਜਾ ਹੋਰਾਂ ਦੇ ਮਿਊਜ਼ਿਕ 'ਚ ਇਹਨਾਂ ਦੀ ਰਿਕਾਰਡਿੰਗ ਹੋਈ ਤੇ ਉਹ ਜਿਹੜਾ ਈਪੀ ਰਿਕਾਰਡ ਮਾਰਕੀਟ ਦੇ ਵਿੱਚ ਆਇਆ, ਉਸ ਦਾ ਨਾਂ ਸੀ ਸੱਥ ਵਿੱਚ ਟਕੂਆ ਖੜਕੇ। ਜਦੋਂ ਉਹ ਗੀਤ ਰਿਕਾਰਡ ਹੋ ਕੇ ਮਾਰਕੀਟ ਦੇ ਵਿੱਚ ਰਿਲੀਜ਼ ਹੋਏ ਤਾਂ ਉਹਨਾਂ ਚਾਰ ਗੀਤਾਂ ਨੇ ਆਉਂਦਿਆਂ ਹੀ ਤਰਥੱਲੀ ਮਚਾ ਦਿੱਤੀ।
ਕੱਲਾ ਕੱਲਾ ਮੈਂ ਕੁੱਟ ਕੇ ਮਾਰ ਦੂੰ, ਲੁੰਗ ਲਾਣਾ ਸਭ ਤੇਰਾ ਨੀ, ਦੋਵੇਂ ਤੇਰਾ ਇੱਕੋ ਜਿਹੀਆਂ, ਹੋ ਜੂ ਹੁਣੇ ਨਵੇੜਾ।
ਭੱਜ ਜਾਵੇ ਮਿੱਤਰਾ,
ਹਾਏ ਹੋ ਜੂ ਹੁਣੇ ਨਵੇੜਾ।
ਹਰ ਪਾਸੇ ਅਮਰ ਸਿੰਘ ਚਮਕੀਲਾ ਅਤੇ ਸੁਰਿੰਦਰ ਸੋਨੀਆ ਦਾ ਨਾਂ ਗੂੰਜਣ ਲੱਗਾ। ਫਿਰ ਉਹਨਾਂ ਨੇ ਕੁਝ ਕੁ ਸਮਾਂ ਸੈੱਟ ਬਣਾ ਕੇ ਪ੍ਰੋਗਰਾਮ ਲਾਏ। ਉਦੋਂ ਅਮਰ ਸਿੰਘ ਚਮਕੀਲਾ ਜੀ ਸੁਰਿੰਦਰ ਸੋਨੀਆ ਜੀ ਦੇ ਨਾਲ ਸਾਈਡ ਤੇ ਜਾਂਦੇ ਹੁੰਦੇ ਸਨ, ਯਾਨੀ ਕਿ ਮੁੱਖ ਕਲਾਕਾਰ ਵਜੋਂ ਜਿਹੜੇ ਪ੍ਰੋਗਰਾਮ ਬੁੱਕ ਹੁੰਦੇ ਸੀ ਸੁਰਿੰਦਰ ਸੋਨੀਆ ਜੀ ਨੂੰ ਹੁੰਦੇ ਸੀ ਤੇ ਚਮਕੀਲਾ ਜੀ ਉਹਨਾਂ ਦੇ ਨਾਲ ਸਹਿ ਗਾਇਕ ਵਜੋਂ ਜਾਂਦੇ ਹੁੰਦੇ ਸੀਗੇ। ਥੋੜੇ ਚਿਰ ਪਿੱਛੋਂ ਇੱਕ ਹੋਰ ਰਿਕਾਰਡਿੰਗ ਹੋਈ, ਉਹ ਵੀ ਈਪੀ ਰਿਕਾਰਡ ਸੀਗਾ ਇਸੇ ਜੋੜੀ ਦਾ, ਕੁੜਤੀ ਸੱਤ ਰੰਗ ਦੀ। ਉਸ ਵਿਚਲੇ ਚਾਰ ਗੀਤਾਂ ਨੇ ਵੀ ਆਉਂਦਿਆਂ ਹੀ ਪਹਿਲਾਂ ਨਾਲੋਂ ਵੀ ਹਨੇਰੀ ਲਿਆ ਦਿੱਤੀ। ਫਿਰ ਕੁਝ ਕਾਰਨਾਂ ਕਰਕੇ ਇਹ ਸੈੱਟ ਵੀ ਬਹੁਤਾ ਚਿਰ ਚੱਲ ਨਾ ਸਕਿਆ। ਅਮਰ ਸਿੰਘ ਚਮਕੀਲਾ ਜੀ ਦਾ ਸੈੱਟ ਬੀਬਾ ਅਮਰਜੋਤ ਜੀ ਦੇ ਨਾਲ ਬਣ ਗਿਆ ਤੇ ਸੁਰਿੰਦਰ ਸੋਨੀਆ ਜੀ ਫਿਰ ਤੋਂ ਅਲੱਗ ਹੋ ਗਏ।
ਡੱਕਾ ਨਾ ਦੂਰਾ ਕਰਦਾ ਕੱਢ ਤਾ ਦਵਾਲਾ ਨੀ, ਵੈਲੀ ਨਾ ਕਿਸੇ ਤੀਵੀਂ ਦੇ ਹੋਵੇ ਘਰ ਵਾਲਾ ਨੀ।
ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ ਨੀ, ਦਾਰੂ ਤਾਂ ਨਾਲ ਜੱਟ ਦੇ।
ਸੁਰਿੰਦਰ ਸੋਨੀਆ ਜੀ ਦੇ ਗੀਤ ਸੁਰਿੰਦਰ ਸ਼ਿੰਦਾ ਜੀ ਦੇ ਨਾਲ ਤੇ ਅਮਰ ਸਿੰਘ ਚਮਕੀਲਾ ਜੀ ਦੇ ਨਾਲ ਤੀਹ ਬੱਤੀ ਗੀਤ ਰਿਕਾਰਡ ਹੋਏ ਦੋਵਾਂ ਦੇ ਨਾਲ, ਅੱਠ ਅਮਰ ਸਿੰਘ ਚਮਕੀਲਾ ਜੀ ਦੇ ਔਰ ਚੌਵੀ ਗੀਤ ਸੁਰਿੰਦਰ ਸ਼ਿੰਦਾ ਜੀ ਦੇ ਨਾਲ ਹੋਏ, ਪਰ ਉਹ ਸਾਰੇ ਹੀ ਬੜੇ ਮਕਬੂਲ ਰਹੇ ਤੇ ਅੱਜ ਤੱਕ ਵੀ ਲੋਕ ਗਾਣਿਆਂ ਨੂੰ ਚਾਹਣ ਵਾਲੇ ਉਹਨਾਂ ਦਾ ਆਨੰਦ ਮਾਣਦੇ ਨੇ।
ਸੁਣ ਵੇ ਪੁੱਤਰਾ ਮੰਨ ਲੈ ਕਹਿਣਾ, ਤੀਆਂ ਦਾ ਪਹਿਲਾ ਤਿਉਹਾਰ, ਪੇਕੇ ਛੱਡ ਜਾਵੇ ਮੁੰਡਿਆ ਕੁੜੀ ਨੂੰ ਦਿਨ ਚਾਰ।
ਨੀਂਦ ਨਾ ਆਵੇ ਯਾਦ ਸਤਾਵੇ, ਸ਼ਗਨਾਂ ਦਾ ਪਹਿਲਾ ਪਹਿਲਾ ਸਾਲ, ਸੱਸੇ ਤੋਰ ਦੇ ਨੀ ਬੁੜੀਏ ਤੋਰ ਦੇ ਆਪਣੀ ਕੁੜੀ ਨੂੰ ਮੇਰੇ ਨਾਲ।
ਨਾ ਨਾ
ਫਿਰ ਸੁਰਿੰਦਰ ਸੋਨੀਆ ਜੀ ਦਾ ਸੈੱਟ ਨਜ਼ੀਰ ਮੁਹੰਮਦ ਜੀ ਦੇ ਨਾਲ ਬਣ ਗਿਆ। ਨਜ਼ੀਰ ਮੁਹੰਮਦ ਜੀ ਦੇ ਦੋ ਈਪੀ ਰਿਕਾਰਡ ਅਨੀਤਾ ਸਮਾਣਾ ਜੀ ਦੇ ਨਾਲ ਮਾਰਕੀਟ ਦੇ ਵਿੱਚ ਆ ਚੁੱਕੇ ਸਨ ਤੇ ਉੱਨੀ ਸੌ ਤਿਰਾਸੀ ਦੇ ਵਿੱਚ ਇਹਨਾਂ ਦਾ ਇੱਕ ਈਪੀ ਰਿਕਾਰਡ ਦਿਓਰ ਨਾਲ ਮੱਸਿਆ ਗਈ ਮਾਰਕੀਟ ਦੇ ਵਿੱਚ ਆਇਆ, ਜੋ ਪਹਿਲੇ ਗੀਤਾਂ ਵਾਂਗ ਕਾਫੀ ਮਕਬੂਲ ਰਿਹਾ।
ਵੇਖ ਗੁੰਦਮਾ ਗੁੰਦਮਾ ਸਰੀਰ ਮਨ ਡੋਲ ਚੱਲਿਆ,
ਗੁੱਟ ਉੱਤੇ ਮੋਰਨੀ ਭੂਆ ਦੇ ਮਿੱਤਰਾ।
ਹੋ ਗੁੰਦਮਾ ਸਰੀਰ ਮਨ ਡੋਲ ਚੱਲਿਆ।
ਇਸ ਤੋਂ ਬਾਅਦ ਇੱਕ ਐਲਪੀ ਰਿਕਾਰਡ ਇਸ ਜੋੜੀ ਦਾ ਆਇਆ ਜਿਸ ਦਾ ਟਾਈਟਲ ਸੀ ਬਾਬਾ ਗਾਉਣ ਵਾਲੀ ਨੂੰ ਇਸ਼ਾਰੇ ਕਰਦਾ।
ਇਸ ਵਿਚਲੇ ਕੁਝ ਗੀਤ ਤਾਂ ਲੋਕ ਗੀਤ ਹੀ ਬਣ ਗਏ। ਕੱਢਦੀ ਰੁਮਾਲ ਉੱਤੇ ਬੂਟੀਆਂ, ਰਾਤ ਦਾ ਨਾ ਬੋਲੇ ਮੇਰੇ ਨਾਲ, ਸੁਰਿੰਦਰ ਸੋਨੀਆ ਜੀ ਦਾ ਸੋਲੋ ਗੀਤ, ਸਾਡੇ ਘਰ ਦੇ ਸਤਾਰਾਂ ਠੇਕੇ, ਪਿੰਡ ਤੇਰਾ ਵੇ ਨਜ਼ਰ ਨਾ ਆਵੇ, ਜਦੋਂ ਤੈਨੂੰ ਮਤਲਬ ਸੀ ਕਰਦਾ ਸੀ ਭਾਬੀ ਭਾਬੀ। ਸੋ ਇਹ ਸਾਰੇ ਗੀਤ ਬਹੁਤ ਮਕਬੂਲ ਹੋਏ ਤੇ ਉਸੇ ਤਰ੍ਹਾਂ ਹੀ ਪਹਿਲੇ ਗੀਤਾਂ ਵਾਂਗ ਹੀ ਮਾਰਕੀਟ ਦੇ ਵਿੱਚ ਚਰਚਾ ਕਰਵਾਉਂਦੇ ਰਹੇ। ਇਹਨਾਂ ਦੇ ਇਸ ਰਿਕਾਰਡ ਦੇ ਦੋ ਤਿੰਨ ਗੀਤ ਮੈਂ ਸਟੇਜੀ ਰੂਪ ਦੇ ਵਿੱਚ ਫਿਲਮਾਏ ਵੀ ਸੀ, ਜਿਹੜੇ YouTube ਤੇ ਤੁਸੀਂ ਵੇਖਦੇ ਹੋ, ਜਿਨ੍ਹਾਂ ਦੇ ਵਿੱਚ ਕੱਢਦੀ ਰੁਮਾਲ ਉੱਤੇ ਬੂਟੀਆਂ, ਰਾਤ ਦਾ ਨਾ ਬੋਲੇ ਮੇਰੇ ਨਾਲ ਅਤੇ ਸਾਡੇ ਘਰ ਦੇ ਸਤਾਰਾਂ ਠੇਕੇ। ਇਹ ਗੀਤ ਸਟੇਜੀ ਰੂਪ ਦੇ ਵਿੱਚ ਫਿਲਮਾਉਣ ਦਾ ਮੈਨੂੰ ਮੌਕਾ ਮਿਲਿਆ ਸੀਗਾ ਨਜ਼ੀਰ ਮੁਹੰਮਦ ਜੀ ਅਤੇ ਸੁਰਿੰਦਰ ਸੋਨੀਆ ਜੀ ਦਾ। ਸੋ ਗੀਤ ਉਹ ਵੀ ਇੱਕ ਯਾਦਗਾਰ ਬਣ ਗਏ ਸੁਰਿੰਦਰ ਸੋਨੀਆ ਜੀ ਦੇ।
ਪੁੱਛੀ ਤਾਂ ਸਹੀ ਨੀ ਨੈਣਾਂ ਨੇ ਤੇਰੇ ਵੀਰ ਨੂੰ, ਰਾਤ ਦਾ ਨਾ ਬੋਲੇ ਮੇਰੇ ਨਾਲ। ਪਤਾ ਨਹੀਂ ਨੈਣਾਂ ਨੇ ਉਹਨੂੰ ਗੁੱਸਾ ਕਿਹੜੀ ਗੱਲ ਦਾ, ਹਰ ਗੱਲ ਦੇਵੇ ਮੈਨੂੰ ਗਾਲ, ਰਾਤ ਦਾ ਨਾ ਬੋਲੇ ਮੇਰੇ ਨਾਲ।
ਨਜ਼ੀਰ ਮੁਹੰਮਦ ਜੀ ਦੇ ਨਾਲ ਵੀ ਇਹ ਸਾਰੇ ਗੀਤ ਬਹੁਤ ਮਕਬੂਲ ਹੋਏ ਅਤੇ ਸੈਂਕੜੇ ਪ੍ਰੋਗਰਾਮ ਇਸ ਜੋੜੀ ਨੇ ਕੀਤੇ। ਫਿਰ ਉਹਨਾਂ ਦਿਨਾਂ ਦੇ ਵਿੱਚ ਪੰਜਾਬ ਦਾ ਮਾਹੌਲ ਥੋੜਾ ਸਾਜ਼ਗਾਰ ਨਹੀਂ ਸੀਗਾ, ਉਸ ਕਾਰਨ ਪ੍ਰੋਗਰਾਮ ਲੱਗਣੇ ਘੱਟ ਹੋ ਗਏ, ਪਰ ਰਿਕਾਰਡਿੰਗਾਂ ਜਿਹੜੀਆਂ ਉਹ ਹੁੰਦੀਆਂ ਰਹੀਆਂ। ਇਸੇ ਸਮੇਂ ਦੌਰਾਨ ਗੀਤਕਾਰ ਤੇ ਗਾਇਕ ਪਰਮਜੀਤ ਸਲਾਰੀਆ ਜੀ ਦੇ ਨਾਲ ਇੱਕ ਐਲ ਪੀ ਰਿਕਾਰਡ ਆਇਆ ਸੁਰਿੰਦਰ ਸੋਨੀਆ ਜੀ ਦਾ, ਵਿਹੜੇ ਵਿੱਚ ਦੋ ਮੰਜੀਆਂ।
ਨੀ ਤੂੰ ਸੁਣ ਭਾਗਵਾਨ ਗੱਲ ਸੁਣਨੀ, ਸਾਰੀ ਉਮਰ ਭੁੱਲਾਂ ਨਾ ਤੇਰਾ ਗੁਣ ਨੀ। ਨੀ ਤੂੰ ਸੁਣ ਭਾਗਵਾਨ ਗੱਲ ਸੁਣਨੀ, ਸਾਰੀ ਉਮਰ ਭੁੱਲਾਂ ਨਾ ਤੇਰਾ ਗੁਣ ਨੀ।
ਸਿੱਧਾ ਦੱਸ ਤੂੰ ਸਵਾਲ ਜਿਹੜਾ ਪਾਉਣਾ, ਸਿੱਧਾ ਦੱਸ ਤੂੰ ਸਵਾਲ ਜਿਹੜਾ ਪਾਉਣਾ।
ਉਹ ਛੜੇ ਨੇ ਬੰਦੂਕ ਵੇਚ ਕੇ ਹੁਣ ਮੁੱਲ ਦਾ ਕਰੇਵਾ ਲਿਆਉਣਾ, ਛੜੇ ਨੇ ਬੰਦੂਕ ਵੇਚ ਕੇ ਹੁਣ ਮੁੱਲ ਦਾ ਕਰੇਵਾ ਲਿਆਉਣਾ, ਛੜੇ ਨੇ ਬੰਦੂਕ ਵੇਚ ਕੇ।
ਦੂਜੀ ਗੱਲ ਜਿਹੜੀ ਵੀਰੇ ਤੂੰ ਸੁਣਾਉਣ ਨੂੰ, ਮੈਨੂੰ ਫਿਰ ਤੂੰ ਵਿਚੋਲਨ ਬਣਾਉਣ ਨੂੰ। ਦੂਜੀ ਗੱਲ ਜਿਹੜੀ ਵੀਰੇ ਤੂੰ ਸੁਣਾਉਣ ਨੂੰ, ਮੈਨੂੰ ਫਿਰ ਤੂੰ ਵਿਚੋਲਨ ਬਣਾਉਣ ਨੂੰ।
ਨੀ ਮੈਂ ਸਾਕ ਹੋਣ ਤੋਂ ਅੜਿਆ, ਨੀ ਮੈਂ ਸਾਕ ਹੋਣ ਤੋਂ ਅੜਿਆ।
ਵਿਹੜੇ ਵਿੱਚ ਦੋ ਮੰਜੀਆਂ ਵੀਰੇ ਜੋੜ ਕੇ ਜਾਣ ਨੂੰ ਛੜਿਆ ਵੇ, ਵਿਹੜੇ ਵਿੱਚ ਦੋ ਮੰਜੀਆਂ ਵੀਰੇ ਜੋੜ ਕੇ ਜਾਣ ਨੂੰ ਛੜਿਆ ਵੇ, ਵਿਹੜੇ ਵਿੱਚ ਦੋ ਮੰਜੀਆਂ।
ਪਰਮਜੀਤ ਸਲਾਰੀਆ ਜੀ ਦੇ ਇਸ ਐਲ ਪੀ ਰਿਕਾਰਡ ਤੋਂ ਬਾਅਦ ਉਹਨਾਂ ਦੇ ਨਾਲ ਸੋਨੀਆ ਜੀ ਦੀਆਂ ਤਿੰਨ ਚਾਰ ਕੈਸਟਾਂ ਵੀ ਮਾਰਕੀਟ ਦੇ ਵਿੱਚ ਆਈਆਂ ਵੱਖ-ਵੱਖ ਕੰਪਨੀਆਂ ਤੋਂ। ਸੁਰਿੰਦਰ ਸੋਨੀਆ ਜੀ ਨੇ ਜਿਸ ਗਾਇਕ ਦੇ ਨਾਲ ਵੀ ਗਾਇਆ, ਜਿਸ ਗਾਇਕ ਦੇ ਨਾਲ ਵੀ ਕੰਮ ਕੀਤਾ, ਉਹ ਗਾਇਕ ਬੁਲੰਦੀਆਂ ਨੂੰ ਛੂਹਦਾ ਗਿਆ।
ਹੋ ਗਏ ਸਕੇ ਵੀਰੇ ਅੱਡ,
ਘਰ ਘਰ ਇਹੋ ਅੱਗ,
ਹੋ ਸਕੇ ਵੀਰੇ ਅੱਡ, ਬਾਬੇ ਦਾਦੇ ਦਾ ਮਰੱਬਾ ਜਾਂਦਾ ਖੁਰਦਾ ਨੀ ਖਾਨਦਾਨੀ ਵੰਡ ਪੈ ਗਈ।
ਘਰ ਘਰ ਇਹੋ ਅੱਗ।
ਦਾਦੇ ਦਾ ਮਰੱਬਾ ਜਾਂਦਾ ਖੁਰਦਾ ਨੀ ਖਾਨਦਾਨੀ ਵੰਡ ਪੈ ਗਈ।
ਭੈਣ ਭਾਈ ਤੇ ਬੁੜੇ ਦਾ ਹਿੱਸਾ ਕੱਢ ਕੇ, ਭੈਣ ਭਾਈ ਦਾ, ਭਾਈ ਤੇ ਬੁੜੇ ਦਾ ਹਿੱਸਾ ਕੱਢ ਕੇ ਵੇ ਵਿਗੇ ਤੈਨੂੰ ਪੰਜ ਰਹਿ ਗਈ।
ਗਾਇਕੀ ਵਿੱਚ ਆਉਣ ਤੋਂ ਪਹਿਲਾਂ ਹੀ ਸੁਰਿੰਦਰ ਸੋਨੀਆ ਜੀ ਦਾ ਵਿਆਹ ਕਸ਼ਮੀਰੀ ਲਾਲ ਜੀ ਦੇ ਨਾਲ ਹੋ ਗਿਆ ਸੀ। ਇਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਜਿਸ ਦਾ ਨਾਮ ਅਨਿਲ ਸੋਨੀ ਹੈ। ਅਨਿਲ ਸੋਨੀ ਨੇ ਇੱਕ ਆਪਣਾ ਰਿਕਾਰਡਿੰਗ ਸਟੂਡੀਓ ਲੁਧਿਆਣਾ ਵਿਖੇ ਲਾਇਆ ਹੋਇਆ ਹੈ। ਅਨਿਲ ਸੋਨੀ ਜੀ ਅੱਜ ਕੱਲ੍ਹ ਲੁਧਿਆਣਾ ਵਿਖੇ ਹੀ ਰਿਹਾਇਸ਼ ਰੱਖ ਰਹੇ ਹਨ। ਉਹਨਾਂ ਦਾ ਇੱਕ ਪੁੱਤਰ ਕੈਨੇਡਾ ਵਿੱਚ ਹੈ ਤੇ ਇੱਕ ਇੱਥੇ ਲੁਧਿਆਣਾ ਵਿਖੇ ਉਹਨਾਂ ਦੇ ਨਾਲ ਰਹਿ ਰਿਹਾ ਹੈ। ਸੁਰਿੰਦਰ ਸੋਨੀਆ ਜੀ ਦੇ ਗਾਇਕੀ ਸਫ਼ਰ ਦੇ ਵਿੱਚ ਉਹਨਾਂ ਦੇ ਪਤੀ ਕਸ਼ਮੀਰੀ ਲਾਲ ਜੀ ਦਾ ਪੂਰਾ ਯੋਗਦਾਨ ਰਿਹਾ, ਉਹ ਉਹਨਾਂ ਨੂੰ ਬਹੁਤ ਸਹਿਯੋਗ ਕਰਦੇ ਰਹੇ।
ਇੱਧਰ ਸ਼ੀਸ਼ਾ ਉਧਰ ਸ਼ੀਸ਼ਾ, ਇੱਧਰ ਸ਼ੀਸ਼ਾ ਉਧਰ ਸ਼ੀਸ਼ਾ, ਵੀ ਸ਼ੀਸ਼ੇ ਦੇ ਕੰਗੀ ਪਾਵੋ ਨੀ ਗਿੱਧਾ ਆਣ ਦਿਓ ਮੈਂ ਹੌਲਦਾਰ ਨੂੰ ਮੰਗੀ, ਪਾਵੋ ਨੀ ਗਿੱਧਾ ਆਣ ਦਿਓ ਮੈਂ ਹੌਲਦਾਰ ਨੂੰ ਮੰਗੀ, ਪਾਵੋ ਨੀ ਗਿੱਧਾ ਆਣ ਦਿਓ।
ਉੱਨੀ ਸੌ ਅਠਾਸੀ ਦੇ ਵਿੱਚ ਜਿਹੜੀ ਦਰਦਨਾਕ ਘਟਨਾ ਘਟੀ, ਪ੍ਰਸਿੱਧ ਗਾਇਕ ਜੋੜੀ ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਅਤੇ ਉਹਨਾਂ ਦੇ ਸਾਥੀਆਂ ਦੇ ਹੋਏ ਕਤਲਾਂ ਨੇ ਸਾਰੇ ਸੰਗੀਤ ਜਗਤ ਨੂੰ ਹਿਲਾ ਕੇ ਰੱਖ ਦਿੱਤਾ। ਉਸ ਕਾਰਨ ਲੁਧਿਆਣਾ ਦੀ ਮਾਰਕੀਟ ਬਿਲਕੁਲ ਬੰਦ ਹੋ ਗਈ ਅਤੇ ਗਾਇਕਾਂ ਨੇ ਆਪਣੇ ਹੋਰ ਕੰਮਕਾਰ ਕਰਨੇ ਸ਼ੁਰੂ ਕਰ ਦਿੱਤੇ। ਤੇ ਜਦੋਂ ਨੂੰ ਫੇਰ ਥੋੜਾ ਜਿਹਾ ਗਾਇਕੀ ਦਾ ਬੋਲਬਾਲਾ ਹੋਇਆ, ਤਰਾਨਵੇਂ ਚੁਰਾਨਵੇਂ ਦੀ ਗੱਲ ਕਰ ਲਈਏ ਆਪਾਂ ਤਾਂ, ਉਦੋਂ ਗਾਇਕੀ ਦੇ ਦੌਰ ਬਦਲ ਚੁੱਕੇ ਸੀ। ਸੁਰਿੰਦਰ ਸੋਨੀਆ, ਅਮਰ ਸਿੰਘ ਚਮਕੀਲਾ, ਸੁਰਿੰਦਰ ਸ਼ਿੰਦਾ ਜੀ, ਨਜ਼ੀਰ ਮੁਹੰਮਦ, ਉਹ ਜਿਹੜਾ ਸਾਰਾ ਦੌਰ ਆ ਉਹ ਬਦਲ ਚੁੱਕਾ ਸੀ। ਗੀਤ ਹੋਰ ਤਰ੍ਹਾਂ ਦੇ ਆਉਣੇ ਸ਼ੁਰੂ ਹੋ ਗਏ ਸੀ। ਦਰਦ ਭਰੀ ਗਾਇਕੀ ਦਾ ਜਿਹੜਾ ਦਰਦ ਭਰੇ ਗੀਤਾਂ ਦਾ ਬੋਲਬਾਲਾ ਸੀ। ਇਸੇ ਸਫ਼ਰ ਦੌਰਾਨ ਨਜ਼ੀਰ ਮੁਹੰਮਦ ਜੀ ਦੇ ਨਾਲ ਵੀ ਅਤੇ ਪਰਮਜੀਤ ਸਲਾਰੀਆ ਜੀ ਦੇ ਨਾਲ ਵੀ ਸੁਰਿੰਦਰ ਸੋਨੀਆ ਜੀ ਪ੍ਰੋਗਰਾਮ ਕਰਦੇ ਰਹੇ। ਇਹਨਾਂ ਤੋਂ ਬਾਅਦ ਜਿਹੜੀਆਂ ਕੈਸਟਾਂ ਆਈਆਂ ਸੁਰਿੰਦਰ ਸੋਨੀਆ ਜੀ ਦੀਆਂ, ਜਦੋਂ ਕੈਸਟ ਕੰਪਨੀਆਂ ਸ਼ੁਰੂ ਹੋ ਚੁੱਕੀਆਂ ਸੀ, ਉਹਨਾਂ ਦੇ ਵਿੱਚ ਨਿਰਮਲ ਭੜਕੀਲਾ, ਹਰਬੰਸ ਰਸੀਲਾ, ਸਵਰਨਜੀਤ ਸਵਰਨ, ਜਸਵੰਤ ਪੱਪੂ ਦੇ ਨਾਲ ਕੁਝ ਕੈਸਟਾਂ ਮਾਰਕੀਟ ਦੇ ਵਿੱਚ ਆਈਆਂ। ਇਹਨਾਂ ਤੋਂ ਇਲਾਵਾ ਹੋਰ ਵੀ ਕਈ ਗਾਇਕ ਹਨ ਜਿਨ੍ਹਾਂ ਦੇ ਨਾਲ ਸੁਰਿੰਦਰ ਸੋਨੀਆ ਜੀ ਦੀ ਰਿਕਾਰਡਿੰਗ ਹੋਈ। ਇੱਕ ਇਤਿਹਾਸਕ ਗੱਲ ਹੋਰ ਇੱਥੇ ਕਰਨੀ ਬਣਦੀ ਹੈ ਕਿ ਉਸਤਾਦ ਚਾਂਦੀ ਰਾਮ ਚਾਂਦੀ ਹੋਰਾਂ ਦੀ ਇੱਕ ਕੈਸਟ ਰਿਕਾਰਡ ਹੋਈ ਸੀ ਸੁਰਿੰਦਰ ਸੋਨੀਆ ਜੀ ਦੇ ਨਾਲ। ਇਸ ਕੈਸਟ ਦੇ ਵਿੱਚ ਉਹਨਾਂ ਦਾ ਲੋਕ ਗੀਤ ਬਣਿਆ ਗੀਤ ਲੈ ਜਾ ਛੱਲੀਆਂ ਭਨਾ ਲਈ ਦਾਣੇ, ਇਹ ਸੁਰਿੰਦਰ ਸੋਨੀਆ ਜੀ ਨੇ ਉਸਤਾਦ ਚਾਂਦੀ ਰਾਮ ਚਾਂਦੀ ਹੋਰਾਂ ਦੇ ਨਾਲ ਦੁਬਾਰਾ ਰਿਕਾਰਡ ਕਰਵਾਇਆ।
ਲੈ ਜਾ ਚੱਲੀਆਂ ਚੱਲੀਆਂ ਪੁਣਾ ਲਈ ਦਾਣੇ, ਨੀ।
ਮਿੱਤਰਾ ਦੂਰ ਦਿਆ, ਲੈ ਜਾ ਛੱਲੀਆਂ ਛੱਲੀਆਂ ਪੁਣਾ ਲਈ ਦਾਣੇ, ਮਿੱਤਰਾ ਦੂਰ ਦਿਆ।
ਨੀ ਮਿੱਤਰਾਂ ਨੇ ਨਹੀਂਓ ਚੱਬਣੇ ਤੇਰੇ ਖੁਸ਼ਕ ਮੱਕੀ ਦੇ ਦਾਣੇ, ਨੀ ਮਿੱਤਰਾਂ ਨੇ, ਨੀ ਮਿੱਤਰਾਂ ਨੇ ਨਹੀਂਓ ਚੱਬਣੇ ਤੇਰੇ ਖੁਸ਼ਕ ਮੱਕੀ ਦੇ ਦਾਣੇ, ਨੀ ਮਿੱਤਰਾਂ ਨੇ ਨਹੀਂਓ ਚੱਬਣੇ।
ਦੋ ਅਗਸਤ ਉੱਨੀ ਸੌ ਛਿਆਨਵੇਂ ਨੂੰ ਸੁਰਿੰਦਰ ਸੋਨੀਆ ਜੀ ਦੇ ਪਤੀ ਕਸ਼ਮੀਰੀ ਲਾਲ ਜੀ ਦੀ ਮੌਤ ਹੋ ਗਈ। ਬੇਸ਼ੱਕ ਸੁਰਿੰਦਰ ਸੋਨੀਆ ਜੀ ਨੇ ਵੱਖ-ਵੱਖ ਗਾਇਕਾਂ ਦੇ ਨਾਲ ਬਹੁਤ ਗੀਤ ਰਿਕਾਰਡ ਕਰਵਾਏ, ਤਵੇ ਆਏ, ਕੈਸਟਾਂ ਆਈਆਂ, ਸੈਂਕੜੇ ਪ੍ਰੋਗਰਾਮ ਵੀ ਲਾਏ, ਪਰ ਉਹਨਾਂ ਦੇ ਜਿਉਂਦੇ ਜੀ ਉਹਨਾਂ ਦੇ ਆਰਥਿਕ ਹਾਲਾਤ ਜਿਹੜੇ ਉਹ ਪੈਰਾਂ ਸਿਰ ਨਾ ਹੋ ਸਕੇ, ਡਾਵਾਂਡੋਲ ਹੀ ਰਹੇ। ਅੰਤ ਪੰਜਾਬੀ ਸੰਗੀਤ ਪ੍ਰੇਮੀਆਂ ਦੀ ਇਹ ਹਰਮਨ ਪਿਆਰੀ ਗਾਇਕਾ ਉਨੱਤੀ ਅਗਸਤ ਦੋ ਹਜ਼ਾਰ ਉੱਨੀ ਨੂੰ ਦੁਨੀਆ ਤੋਂ ਰੁਖਸਤ ਹੋ ਗਈ। ਦੁਗਾਣਾ ਗਾਇਕੀ ਦੇ ਵਿੱਚ ਸਮੇਂ-ਸਮੇਂ ਤੇ ਕਈ ਰੰਗ ਵੇਖਣ ਸੁਣਨ ਨੂੰ ਮਿਲੇ। ਇੱਕ ਉਹ ਸਮਾਂ ਸੀ ਜਦੋਂ ਦੋ ਅਰਥੀ ਦੁਗਾਣਿਆਂ ਦਾ ਬੋਲਬਾਲਾ ਸੀ ਤੇ ਇੱਕ ਸਮਾਂ ਅੱਜ ਦਾ ਹੈ ਜਦੋਂ ਸੰਗੀਤ ਜਗਤ ਦੇ ਵਿੱਚ ਪੜ੍ਹੇ ਲਿਖੇ ਲੋਕਾਂ ਦੀ ਬਹੁ ਗਿਣਤੀ ਹੋਣ ਕਾਰਨ ਦੁਗਾਣੇ ਦੋ ਅਰਥੀ ਤਾਂ ਭਾਵੇਂ ਨਹੀਂ ਰਹੇ, ਮੂੰਹ ਮੱਥਾ ਸਵਰ ਗਿਆ ਏ, ਪਰ ਕੁਝ ਕੁ ਗਾਇਕ ਨੇ ਜੋ ਦੋ ਅਰਥੀ ਦੁਗਾਣੇ ਤਾਂ ਨਹੀਂ ਗਾਉਂਦੇ, ਪਰ ਆਪਣੇ ਗੀਤਾਂ ਵਿੱਚ ਕਿਤੇ ਨਾ ਕਿਤੇ ਅਜਿਹੀਆਂ ਗੱਲਾਂ ਕਰ ਜਾਂਦੇ ਹਨ, ਜਿਵੇਂ ਹਥਿਆਰਾਂ ਨੂੰ ਪ੍ਰਮੋਟ ਕਰਨਾ ਵੀਡੀਓਜ਼ ਦੇ ਵਿੱਚ, ਨਸ਼ਿਆਂ ਦੀ ਗੱਲ ਕਰਨੀ, ਚਿੱਟੇ ਚੁੱਟੇ ਦੀਆਂ ਗੱਲਾਂ ਕਰਨੀਆਂ। ਇਹ ਦੋ ਅਰਥੀ ਦੁਗਾਣਿਆਂ ਨਾਲੋਂ ਮੈਨੂੰ ਇੰਝ ਲੱਗਦਾ ਵੀ ਜਿਵੇਂ ਵੱਧ ਖਤਰਨਾਕ ਨੇ।
ਆਵੇ ਦਿਉਰਾ ਬੈਠ ਪਲੰਗ ਤੇ, ਤੇਰੇ ਸ਼ਗਨ ਮਨਾਵਾਂ। ਆਵੇ ਦਿਉਰਾ ਬੈਠ ਪਲੰਗ ਤੇ, ਆਵੇ ਦਿਉਰਾ ਬੈਠ ਪਲੰਗ ਤੇ, ਤੇਰੇ ਸ਼ਗਨ ਮਨਾਵਾਂ। ਵੇ ਇੱਕ ਵਾਰ ਕਹਿ ਭਾਬੀ ਦੁੱਧ ਦਾ ਗਿਲਾਸ ਪਿਲਾਵਾਂ, ਵੇ ਇੱਕ ਵਾਰ ਕਹਿ ਭਾਬੀ ਦੁੱਧ ਦਾ ਗਿਲਾਸ ਪਿਲਾਵਾਂ, ਵੇ ਇੱਕ ਵਾਰ ਕਹਿ ਭਾਬੀ।
ਆ ਨੀ ਭਾਬੀ ਬੈਠ ਪਲੰਗ ਤੇ, ਆ ਨੀ ਭਾਬੀ ਬੈਠ ਪਲੰਗ ਤੇ, ਤੇਰੇ ਸ਼ਗਨ ਮਨਾਵਾਂ ਨੀ। ਆ ਨੀ ਭਾਬੀ ਬੈਠ ਪਲੰਗ ਤੇ, ਆ ਨੀ ਭਾਬੀ ਬੈਠ ਪਲੰਗ ਤੇ, ਤੇਰੇ ਸ਼ਗਨ ਮਨਾਵਾਂ ਨੀ। ਸੱਪ ਰੰਗੇ ਸੂਟ ਵਾਲੀਏ, ਨਾਂ ਦੀ ਕਸਮ ਨਾ ਖਾਵਾਂ ਨੀ। ਸੱਪ ਰੰਗੇ ਸੂਟ ਵਾਲੀਏ, ਤੇਰੇ ਨਾਂ ਦੀ ਕਸਮ ਨਾ ਖਾਵਾਂ, ਸੱਪ ਰੰਗੇ ਸੂਟ ਵਾਲੀਏ।
ਗਾਇਕੀ ਦੇ ਦੌਰ ਚਾਹੇ ਜਿੰਨੇ ਵੀ ਬਦਲੇ ਹੋਣ ਜਾਂ ਬਦਲਦੇ ਰਹਿਣਗੇ, ਪਰ ਦੁਗਾਣਾ ਗਾਇਕੀ ਦਾ ਜਦੋਂ ਕਿਤੇ ਜ਼ਿਕਰ ਛਿੜੇਗਾ ਤਾਂ ਸੁਰਿੰਦਰ ਸੋਨੀਆ ਜੀ ਦੇ ਨਾਮ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕੇਗਾ। ਸਾਡੇ ਪੰਜਾਬੀ ਉਹਨਾਂ ਦੇ ਦੁਗਾਣਿਆਂ ਦਾ ਆਨੰਦ ਲੈਂਦੇ ਰਹਿਣਗੇ, ਉਹਨਾਂ ਦੁਗਾਣਿਆਂ ਨੂੰ ਮਾਣਦੇ ਰਹਿਣਗੇ, ਉਹਨਾਂ ਦੇ ਗੀਤ ਅਮਰ ਹਨ। ਅੱਜ ਦਾ ਪ੍ਰੋਗਰਾਮ ਦੋਸਤੋ ਇੱਥੇ ਹੀ ਨਿਬੇੜਦੇ ਹਾਂ। ਜਦੋਂ ਤੱਕ ਕੋਈ ਹੋਰ ਗੱਲਬਾਤ ਲੈ ਕੇ ਤੁਹਾਡੇ ਰੂਬਰੂ ਹੁੰਦੇ ਹਾਂ, ਤਦ ਤੱਕ ਦਿਓ ਆਗਿਆ। ਸਤਿ ਸ੍ਰੀ ਅਕਾਲ।